ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਵੀਰੇ। ਅੱਜ ਤਰੀਕ ਹੋ ਗਈ, ਦਿਨ ਹੈਗਾ ਸੋਮਵਾਰ, ਤਰੀਕ ਹੋ ਗਈ ਅੱਜ 14, ਠੀਕ ਹੈ ਨਾ? ਤੇ ਟਾਈਮ ਹੋਇਆ 10 ਵੱਜ ਕੇ 20 ਮਿੰਟ ਹੋ ਗਏ। ਆ ਪਿੱਛੇ ਮੇਰਾ ਟਾਈਮ ਪੀਸ ਆ, ਮੈਂ ਜ਼ੂਮ ਕਰ ਦੇਣਾ, ਦੇਖ ਲਓ, 10 ਵੱਜ ਕੇ 20 ਮਿੰਟ ਹੋ ਗਏ, ਠੀਕ ਹੈ ਨਾ? ਤੇ ਮੂਸਾ ਜੱਟ ਵੀ ਆਪਣਾ ਹੀ ਆ, ਭਾਈ ਆ, ਆਪਣੇ ਦਿਲਾਂ 'ਚ ਰਹਿੰਦਾ, ਠੀਕ ਹੈ ਨਾ? ਮੈਂ ਤੁਹਾਨੂੰ ਐਕਸੀਡੈਂਟ ਸੰਬੰਧੀ ਦੱਸਣਾ ਸੀ ਵੀ ਅੱਜ 5 ਦਿਨ ਹੋ ਗਏ, ਜਿਹੜਾ ਡਾਕਟਰ ਸੰਦੀਪ ਸਿੰਘ ਪਸ਼ੂਆਂ ਦਾ ਡਾਕਟਰ ਹੈ, ਮੋਬਾਇਲ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ, 9878345746, 9878345746 ਉਹਦਾ ਮੋਬਾਇਲ ਨੰਬਰ ਹੈ। ਉਹ ਅਤੇ ਉਹਦਾ ਭਾਈ ਜਦੋਂ ਆ ਰਹੇ ਸੀ ਗਿੱਲਾਂ ਵਾਲੇ ਖੂਹ ਕੰਨੀਓਂ, ਤਾਂ ਮੈਂ ਇੱਧਰੋਂ ਜਾ ਰਿਹਾ ਸੀ। ਮੇਰੀ ਮਾਤਾ ਪਿੱਛੇ ਦਹੀਂ ਲੈਣ ਲੱਗ ਗਈ ਅਤੇ ਮੈਂ ਮੋੜ ਮੋੜਨ ਲੱਗਿਆ ਅਤੇ ਖੜ੍ਹ ਕੇ ਅਜੇ ਮੋੜ ਨਹੀਂ ਲੱਗਿਆ ਸੀ, ਮੋੜ ਨਾਲ ਹੀ ਇੰਟਰਲੋਕ ਟਾਈਲਾਂ ਤੁਹਾਨੂੰ ਫੋਟੋਆਂ 'ਚ ਦਿਸੀ ਜਾਂਦਾ ਹੋਣਾ ਜਿਹੜੀ ਫੋਟੋ ਪਾਈ ਆ। ਉੱਥੇ ਮੈਂ ਬ੍ਰੇਕ ਨੱਪ ਤੇ ਡਿਸਕ ਬ੍ਰੇਕ ਉਹ ਲੱਗ ਗਈ ਤੁਰਤੀ। ਇਹਨਾਂ ਨੇ ਚੜ੍ਹਾ ਕੇ ਮੋੜਨਾ ਸੀ, ਉੱਧਰੋਂ ਮੋਟਰਸਾਈਕਲ ਸਿੱਧਾ ਵਿੱਚ ਮਾਰਿਆ। ਉਹ ਤੋੜਦਾ ਹੋਇਆ, ਤੁਸੀਂ ਦੇਖ ਹੀ ਲਈ ਹੋਣੀ ਆ ਵੀਡੀਓ ਸਕੂਟਰੀ ਟੁੱਟੀ ਦੀ। ਤੋੜਦਾ ਹੋਇਆ ਉਹ ਮੇਰੇ ਪੈਰ 'ਚ ਵੱਜ ਕੇ ਰੁਕਿਆ, ਪੈਰ 'ਚ ਵੀ ਮੇਰੇ ਨਿਸ਼ਾਨ ਹੈਗਾ। ਹੁਣ ਇਹਦੇ ਨਾਲ ਜਦੋਂ ਇਹਨਾਂ ਨੇ ਘਰੇ ਮੋਟਰਸਾਈਕਲ ਲਾ ਆਏ, ਮੈਂ ਚਾਬੀ ਕੱਢ ਲਈ, ਹੋਰ ਚਾਬੀ ਨਾਲ ਲਾ ਆਏ ਘਰੇ, ਸੋ ਸੱਚ ਕੱਢ ਕੇ। ਮੈਂ ਤਾਂ ਇੱਧਰ ਉਲਝ ਗਿਆ ਵੀ ਇਕੱਠ 'ਚ ਵਿੱਚ ਚਾਬੀ ਪਈ ਆ, ਕੋਈ ਸਕੂਟਰੀ ਨਾ ਭਜਾ ਕੇ ਲੈ ਜੇ। ਅਤੇ ਉਹਦਾ ਜਿਹੜੇ ਉਹਦੇ ਉੱਪਰ ਕੱਚੇ ਉਡਾਏ ਸੀ, ਮੈਂ ਉਹਨਾਂ 'ਚ ਉਲਝ ਗਿਆ। ਮੈਂ ਤੁਹਾਨੂੰ ਦਿਖਾ ਦਿੰਦਾ ਸਕੂਟਰੀ ਦੀ ਹਾਲਤ, ਠੀਕ ਹੈ ਨਾ? ਆਹ ਲਓ, ਦੇਖ ਲਓ ਵੀਰੋ, ਆਹ ਹਾਲ ਆ। ਅੱਜ 5 ਦਿਨ ਹੋ ਗਏ ਫੋਨ ਕਰੀ ਜਾਂਦੇ ਨੂੰ। ਮੈਨੂੰ ਨਾ 300 ਰੁਪਈਆ ਫੜਾਈ ਜਾਣ। ਮੈਂ ਕਿਹਾ ਵੀ ਮੈਂ ਤੁਹਾਡੇ 300 ਦਾ ਹੀ ਕਰਨਾ। ਆਹ ਦੇਖ ਲਓ, ਡਿਸਕ ਬ੍ਰੇਕ ਆ, ਡਿਸਕ ਬ੍ਰੇਕ ਆ, ਤੁਸੀਂ ਦੇਖ ਲਓ ਨੁਕਸਾਨ, ਠੀਕ ਹੈ ਨਾ? ਨੁਕਸਾਨ ਤੁਸੀਂ ਦੇਖ ਲਓ। ਤੇ ਹੁਣ ਇਹਦੀ ਭਰਪਾਈ ਤਾਂ ਕਰਨੀ ਪਊ, ਕਿੱਧਰ ਭੱਜ ਲੂਗਾ, ਠੀਕ ਹੈ ਨਾ? ਕਿੱਧਰ ਭੱਜ ਲਊ, ਇਹਦੀ ਭਰਪਾਈ ਤਾਂ ਕਰਨੀ ਪਊਗੀ। ਹੁਣ ਤੁਸੀਂ ਲਾ ਲਓ ਹਿਸਾਬ ਵੀ ਇਹ ਗੱਲ ਹੈਗੀ 28 ਤਰੀਕ ਦੀ, ਉਹਦੇ ਦਿਨ ਸੀ ਸ਼ਨੀਵਾਰ, 28 ਤਰੀਕ ਦੀ ਗੱਲ ਹੈ ਇਹ। ਤੇ ਗੱਲ ਹੈਗੀ ਆ ਤਕਰੀਬਨ 4, 4:30 ਦੀ ਗੱਲ ਹੈ ਇਹ।
ਇੱਕ ਤਾਂ ਲੋਕ ਗਲਤੀ ਨਹੀਂ ਮੰਨਦੇ, ਮੈਨੂੰ ਇਹ ਗੱਲ 'ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ। ਸੌਰੀ ਤਾਂ ਉਹਨਾਂ ਨੇ ਕੀ ਕਹਿਣਾ ਸੀ, ਉੱਤੇ ਚੜ੍ਹ ਕੇ ਵੀ ਸਾਡਾ ਵਿਹੜਾ। ਉੱਥੇ ਦੋ ਚਾਰ ਹੋਰ ਵੀ ਮਜ਼੍ਹਬੀ ਸਿੰਘਾਂ ਦੇ ਮੁੰਡੇ ਸੀ, ਜਿਹੜੇ ਕਹਿਣ ਸਕੂਟਰੀ ਤੂੰ ਇੱਥੋਂ ਜਾ। ਮੈਂ ਵੀ ਕਿਉਂ ਜਾਵਾਂ, ਜਦੋਂ ਮੇਰਾ ਐਕਸੀਡੈਂਟ ਕੀਤਾ ਮੈਂ ਕਿਉਂ ਲੈ ਕੇ ਜਾਵਾਂ? ਠੀਕ ਹੈ ਨਾ, ਮੈਂ ਤਾਂ ਇੱਥੇ ਹੀ ਖੜ੍ਹਾਊਂਗਾ। ਮੇਰੇ ਕੋਲ ਵੱਡਾ ਮੋਬਾਇਲ ਨਹੀਂ ਸੀ, ਇਹਨਾਂ ਦੋਨਾਂ ਭਰਾਵਾਂ ਕੋਲ ਸੀ। ਜੇ ਮੈਂ ਰੋਂਗ ਹੁੰਦਾ ਤੇ ਵੀਡੀਓ ਬਣਾ ਲੈਂਦੇ, ਭੱਜਦੇ ਕਾਹਨੂੰ? ਆਹ ਦੇਖ ਲਓ, ਆਹ ਸਕੂਟਰੀ ਦਾ ਅਰਬਨ ਕੰਪਨੀ ਦੀ ਆ। ਆਹ ਦੇਖ ਲਓ, ਆਹ ਸਕੂਟਰੀ ਦੇ ਤੋੜਿਆ ਇਹਨਾਂ ਨੇ, ਆਹ ਦੇਖ ਲਓ, ਤੋੜਿਆ ਇਹਨਾਂ ਨੇ। ਤੇ ਤੁਸੀਂ ਐਂ ਲਾ ਲਓ ਵੀ 44,000 ਦੀ ਮੇਰੀ ਮਾਤਾ ਨੇ ਲਿੱਤੀ ਸੀ, ਹੁਣ ਉਹ ਫਿਕਰ ਕਰੀ ਜਾਂਦੀ ਆ ਵੀ ਕੀ ਬਣੂਗਾ। ਮੈਂ ਕਿਹਾ ਕੋਈ ਗੱਲ ਨਹੀਂ ਬੇਬੇ, 5 ਦਿਨ ਹੋ ਗਏ ਸਬ ਇੰਸਪੈਕਟਰ ਨੂੰ ਫੋਨ ਕਰਦੇ ਨੂੰ, ਉਹਨੂੰ ਕਹਿੰਦਾ ਕਦੇ ਮੈਂ ਫਰੀਦਕੋਟ ਆ, ਫਿਰਦਾ ਇੱਥੇ ਹੀ ਆ, ਠੀਕ ਹੈ ਨਾ। ਦੋ ਕੁ ਪੱਟੀਆਂ ਜਿਹੀਆਂ ਬੰਨ੍ਹੀਆਂ, ਭੂੰਗ ਵਾਲੇ ਟਰੈਕਟਰ 'ਚ ਮਾਰਿਆ ਹੁਣ ਮੋਟਰਸਾਈਕਲ। ਹੁਣ ਟਰੈਕਟਰ ਦਾ ਕੱਢ ਦਿਓ ਵੀ ਟਰੈਕਟਰ ਦਾ ਗਲਤ, ਅਸੀਂ ਸਹੀ ਹਾਂ, ਠੀਕ ਹੈ ਨਾ। ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਤੁਸੀਂ ਮੇਰੀ ਗਲਤੀ ਹੁੰਦੀ, ਮੈਂ ਵੀਡੀਓ ਵਾਲੇ ਨੂੰ ਕਿਉਂ ਸੱਦਦਾ? 20 ਮਿੰਟ ਲੱਗ ਗਏ ਮੈਨੂੰ ਸੱਦਣ 'ਤੇ, ਠੀਕ ਹੈ ਨਾ। ਤੇ ਜੇ ਮੈਂ ਉੱਥੇ ਉਹਨਾਂ ਨੂੰ ਭੰਨਦਾ, ਫਿਰ ਲੋਕ ਪਤਾ ਕੀ ਕਹਿੰਦੇ? ਲੈ ਇਹ ਹਵਾ ਕਰਦੇ ਆ, ਇਹਨਾਂ ਨੇ ਕੁੱਟਿਆ, ਇਹਨਾਂ ਨੇ ਬਟਕਾ ਖੋਹ ਲਿਆ, ਇਹਨਾਂ ਨੇ ਆਹ ਕਰ ਲਿਆ, ਇਹਨਾਂ ਨੇ ਮੋਬਾਇਲ ਕੱਢ ਲਿਆ। ਮੈਂ ਮੋਬਾਇਲ ਕੱਢ ਸਕਦਾ ਸੀ? ਕੀ ਕਰ ਲੈਂਦੇ ਇਹ ਦੋਨੇ? ਲਫੜੇ ਲਾ ਸਕਦਾ ਸੀ ਇਹਨਾਂ ਦੇ? ਮੈਂ ਨਹੀਂ, ਮੈਂ ਕਿਹਾ ਆਪਾਂ ਕਾਨੂੰਨੀ ਕਾਰਵਾਈ ਸਾਹਿਬ ਚੱਲਾਂਗੇ, ਠੀਕ ਹੈ ਨਾ। ਮੈਨੂੰ ਕਾਨੂੰਨ 'ਤੇ ਭਰੋਸਾ ਮੈਨੂੰ, ਠੀਕ ਹੈ ਨਾ, ਆਪਣੇ SHO ਸਾਹਿਬ 'ਤੇ, ਡਿਪਟੀ ਸਾਹਿਬ 'ਤੇ। ਡਿਪਟੀ ਸਾਹਿਬ ਭੈੜੇ ਮੰਨੇ ਜਾਂਦੇ ਆ, ਠੀਕ ਹੈ ਨਾ। ਇਹਨੇ ਇਹ ਚਾਬੀ ਫੜ ਰਹੇ ਸੀ, ਉੱਧਰੋਂ ਇਹਨਾਂ ਨੇ ਪੱਪੀ ਭਾਊ ਨੂੰ ਜਦੋਂ ਘਰੇ ਖਿਲਾਰਨ ਗਏ, ਪੱਪੀ ਭਾਊ ਨੂੰ ਫੋਨ ਕੀਤਾ ਹੋਣਾ, ਪੱਪੀ ਭਾਊ ਆ ਗਿਆ ਸਕੂਟਰੀ ਐਕਟਿਵਾ ਲੈ ਕੇ। ਇਹ ਤਾਂ ਮੋਟਰਸਾਈਕਲ ਘਰੇ ਲਾਏ, ਉਹਨੇ ਸਕੂਟਰੀ ਦੇਖੀ ਵੀ ਨਹੀਂ ਮੇਰੀ, ਉਤਰਿਆ ਵੀ ਨਹੀਂ ਉੱਥੋਂ। ਕਹਿੰਦਾ ਜਾ ਥਾਣੇ ਵਗ ਜਾ, ਜਿਹੜਾ ਕੁਛ ਮਰਜ਼ੀ ਕਰ ਲਾ ਸਾਡਾ। ਐਡੀ ਵੱਡੀ ਗੱਲ, 44,000 ਦੀ ਸਕੂਟਰੀ ਤੁੜਾ ਕੇ ਤੂੰ ਐਡੀ ਵੱਡੀ ਗੱਲ ਕਹਿ ਤਾ ਮੈਨੂੰ, ਕਿਉਂ? ਤੇਰੀ ਕੀ ਔਕਾਤ ਆ? ਠੀਕ ਹੈ ਨਾ, ਅਰਬਪਤੀ ਆ ਤੂੰ, ਸਾਊਦੀ ਚੋਂ ਆਇਆ ਪੈਸੇ ਲੈ ਕੇ, ਠੀਕ ਹੈ, ਕਿੱਲੇ 'ਚ ਹਵੇਲੀ ਹੈ ਤੇਰੀ ਵੀ ਤੂੰ ਇਹੋ ਜਿਹੀਆਂ ਗੱਲਾਂ ਕਰਦਾ, ਠੀਕ ਹੈ ਨਾ। ਕੂੜੇ ਦਾ ਠੇਕਾ, ਤੂੰ ਚੁੱਪ ਕਰਕੇ ਆਪਦਾ ਗੁਜ਼ਾਰਾ ਕਰੀ ਚੱਲ, ਠੀਕ ਹੈ ਨਾ। ਜਦੋਂ ਲੋਕਾਂ ਕੋਲ 4 ਰੁਪਈਏ ਆ ਜਾਣ, ਇਹ ਹੰਕਾਰ ਜਾਂਦੇ ਆ ਫਿਰ, ਅੱਲੇ ਪੱਲੇ ਕੱਖ ਨਹੀਂ, ਕਹਿੰਦਾ ਹੰਕਾਰੇ ਹੋਏ ਨੇ, ਠੀਕ ਹੈ ਨਾ। ਉਹਨੂੰ ਕਹਦੇ ਵੀ ਮੇਰੀ ਗੱਲ ਸੁਣ, ਜੇ ਤੇਰੀ ਸਕੂਟਰੀ ਵੱਜਦੀ ਤੇ ਤੂੰ 300 ਰੁਪਈਆ ਫੜਦਾ? ਮੈਂ ਕਿਹਾ ਸੀ, ਮੈਂ ਕਿਹਾ ਤੂੰ ਇੱਥੇ ਖਿਲਾਰ, ਕਿਸੇ ਤੋਂ ਪੁੱਛ ਲਿਓ, ਮੋੜ ਵਾਲੇ ਫੌਜੀ ਤੋਂ ਪੁੱਛ ਲਿਓ, ਜਿਹੜੀ ਦੁਕਾਨ ਆ ਮੋੜ 'ਤੇ, ਠੀਕ ਹੈ ਨਾ, ਉਹ ਬਾਹਰ ਕੀ ਖੜ੍ਹਾ ਸੀ, ਕਿਸੇ ਤੋਂ ਪੁੱਛ ਲਿਓ ਵੀ ਗਲਤੀ ਕਿਹਦੀ ਸੀ। ਉੱਥੇ ਬੋਬੀ ਵੀ ਆਇਆ ਸੀ, ਜਿਹੜਾ ਹੈਂਡੀਕੈਪਟ ਆ, ਉਹ ਮੇਰੀ ਜੇਬ 'ਚੋਂ ਚਾਬੀ ਕੱਢਣ ਲੱਗਿਆ। ਮੈਂ ਕੱਲ੍ਹ ਲਾਈਵ 'ਚ ਦਿਖਾਇਆ, ਤੁਸੀਂ ਦੇਖ ਲਿਓ ਥੱਲੇ, ਤੇ ਮੈਂ ਕਿਹਾ ਵੀ ਮੈਂ ਤੇਰੀ ਦੂਜੀ ਲੱਤ ਤੋੜ ਦੂੰ, ਪਰੇ ਹੋ ਜਾ। ਤੀਜੇ ਦਿਨ ਮੈਂ ਚਾਬੀਆਂ ਦਿਖਾ ਕੱਢ ਕੇ, ਮੈਂ ਕਿਹਾ ਆਹ ਸੇ ਆਹ ਪਈਆਂ ਚਾਬੀਆਂ। ਕਹਿੰਦਾ ਮੈਂ ਕਹਿ ਤਾ ਸੀ ਉਹਨਾਂ ਨੂੰ ਵੀ ਤੁਹਾਡੀ ਗਲਤੀ ਆ, ਤੁਸੀਂ ਚੜ੍ਹਾ ਕੇ ਮੋੜਨਾ ਸੀ। ਤੇ ਫਿਰ ਮੈਂ ਕਿਹਾ ਤੂੰ ਉੱਥੇ ਕਹਿਣਾ ਸੀ ਮੌਕੇ 'ਤੇ, ਉੱਥੇ ਤੂੰ ਮੇਰੀ ਜੇਬ 'ਚੋਂ ਚਾਬੀਆਂ ਕੱਢੀ ਗਿਆ ਕਿ ਮੇਰੇ ਭਤੀਜੇ ਆ, ਭਤੀਜੇ ਆ। ਠੀਕ ਹੈ, ਇਹ ਆਪਣੀ ਆ, ਇਹ ਆਪਣੀ ਆ ਦੇਸੀ, ਕੋਈ ਨਹੀਂ। ਤੇ ਆਪਣੇ ਆ ਤੇ ਫਿਰ ਮੈਂ ਸਕੂਟਰੀ ਤੁੜਾ ਲਾਂ? ਜੇ ਆਪਣੇ ਆ ਤਾਂ ਫਿਰ ਮੈਂ ਇਹਨਾਂ ਤੋਂ ਬੁਰਾ ਭਲਾ ਕਹਾ ਲਾਂ? ਜੇ ਆਪਣੇ ਹੁੰਦੇ ਤਾਂ ਐਂ ਕਹਿੰਦੇ ਬਾਈ ਕੋਈ ਗੱਲ ਨਹੀਂ, ਬੰਦੇ ਮਰ ਜਾਂਦੇ ਆ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਸਾਨੂੰ ਚਾਬੀ ਦੇ, ਅਸੀਂ ਏਜੰਸੀ ਲੈ ਕੇ ਚੱਲਦੇ ਹਾਂ, ਦੇਖਦੇ ਹਾਂ ਨੁਕਸਾਨ ਕਿੰਨੇ ਪੈਸਿਆਂ ਦਾ। ਇਹ ਚਿੱਟੀ ਦਾੜ੍ਹੀ ਵਾਲੇ ਨੇ ਆ ਕੇ ਇੱਕ ਹੀ ਗੱਲ ਕਹੀ ਆ ਕਿ ਜਾਂ ਥਾਣੇ ਵਗ ਜਾ, ਜਿਹੜਾ ਕੁਛ ਮਰਜ਼ੀ ਕਰਾ ਲਾ ਸਾਡਾ। ਗੋਲੀ ਦਾ ਤਾਂ ਪਤਾ ਹੀ ਨਹੀਂ ਕਿੱਧਰੋਂ ਆਉਂਦੀ ਹੁੰਦੀ ਆ, ਇਹ ਤਾਂ ਆਵਾਜ਼ ਵੀ ਨਹੀਂ ਸੁਣਦੀ ਗੋਲੀ ਦੀ। ਲੈ ਇਹ ਮੈਨੂੰ ਥ੍ਰੈਟ ਦਿੰਦਾ। ਤਾਂ ਮੈਂ ਤੁਹਾਨੂੰ ਕਹਿਣਾ ਵੀ ਮੇਰੀ ਮਾਤਾ ਨੂੰ ਜਾਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਛ ਵੀ ਹੁੰਦਾ, ਇਹਦੇ 'ਚ ਜ਼ਿੰਮੇਦਾਰ ਸੰਦੀਪ, ਉਹਦਾ ਭਰਾ, ਉਹਦਾ ਡੈਡੀ ਜਰਨੈਲ ਸਿੰਘ। ਖੱਤਰੀਆਂ ਵਾਲੀ ਗਲੀ 'ਚ ਇਹਦਾ ਘਰ ਹੈ, ਤਰਸੇਮ ਟੈਲੀਕਾਮ ਤੋਂ ਅਗਲੀ ਗਲੀ, ਪਹਿਲੀ ਗਲੀ ਛੱਡ ਕੇ ਜਦੋਂ ਆਪਾਂ ਰਾਮਾ ਰੋਡ ਗੁਰੂ ਕਾਸ਼ੀ ਕਾਲਜ ਕੋਲੋਂ ਮੁੜਦੇ ਹਾਂ, ਤਰਸੇਮ ਟੈਲੀਕਾਮ ਤੋਂ ਅਗਲੀ ਗਲੀ ਆ, ਠੀਕ ਹੈ ਨਾ, ਇਹ ਖੱਤਰੀਆਂ ਵਾਲੀ ਗਲੀ ਆ। ਤੇ ਗਾਹਾਂ ਸੇਠਾਂ ਦੀਆਂ ਕੋਠੀਆਂ ਰਹਿ ਜਾਂਦੀਆਂ ਗਾਹਾਂ, ਗਾਹਾਂ ਉੱਧਰ ਸੁਨਿਆਰਾਂ ਦੀਆਂ, ਤੇ ਉਹ ਗਲੀ 'ਚ ਇਹਨਾਂ ਦਾ ਘਰ ਆ। ਮੰਗਾ ਜਿਹੜਾ ਬਿਜਲੀ ਵਾਲਾ ਮੁੰਡਾ, ਬਿਜਲੀ ਦਾ ਕੰਮ ਕਰਦਾ, ਪਲੰਬਰ ਦਾ ਵੀ ਕਰਦਾ, ਉਹਦੇ ਕੋਲੇ ਘਰ ਆ ਇਹਦਾ, ਠੀਕ ਹੈ ਨਾ। ਮੈਨੂੰ ਨਹੀਂ ਪਤਾ ਸੀ ਕੌਣ ਆ, ਮੈਂ ਪੁੱਛਿਆ, ਵਾਂਗੂ ਘਰੇ ਲੈ ਗਏ ਵੀ ਸਾਨੂੰ ਕਿਹੜਾ ਭਾਲ ਲੂਗਾ। ਤੇ ਭਾਲਣ ਨੂੰ ਵੀ ਤੁਸੀਂ ਤਲਵੰਡੀ ਦੇ ਹੋ, ਤੁਸੀਂ ਤਲਵੰਡੀ 'ਚ ਹੀ ਫਿਰੋਗੇ ਕੱਲ੍ਹ ਨੂੰ। ਤੁਸੀਂ ਕੋਈ ਵੀਜ਼ੇ ਲਵਾ ਰੱਖੇ ਕੈਨੇਡਾ ਅਮਰੀਕਾ ਦੇ ਵੀ ਤੁਸੀਂ ਵਿਦੇਸ਼ ਵਗ ਜਾਓਗੇ ਕਾਂਡ ਕਰਕੇ? ਠੀਕ ਹੈ ਨਾ। ਭੱਜਣ ਨਹੀਂ ਦਿੰਦਾ ਮੈਂ, ਜਿੱਦਾਂ ਮੇਰੇ ਮੂਹਰੇ ਆ ਗਏ, ਚਾੜ੍ਹ ਥੱਲੇ ਆ ਗਏ, ਭੱਜਣ ਨਹੀਂ ਦਿੰਦਾ। ਤਾਂ ਗੱਲ ਹੀ ਛੱਡ ਦਿਓ ਤੁਸੀਂ ਵੀ ਉਹਦੇ ਵਾਂਗੂ ਵਗ ਜਾਓਗੇ। ਉੱਥੇ ਤਾਂ ਰੱਬ ਰਾਖੀ ਹੈ ਮਿੱਤਰਾਂ ਦਾ, ਪਤਾ ਨਹੀਂ ਕੀ ਕੀ ਕੁਛ ਹੋਊ, ਮੈਨੂੰ ਆਪ ਨੂੰ ਨਹੀਂ ਪਤਾ। ਠੀਕ ਹੈ ਨਾ, ਜਦੋਂ ਮੈਨੂੰ ਗੁੱਸਾ ਆ ਜਾਂਦਾ, ਮੈਨੂੰ ਆਪ ਨੂੰ ਨਹੀਂ ਪਤਾ ਵੀ ਕੀ ਵੱਜੀ ਜਾਂਦਾ ਕਿਸੇ ਤੇ ਕੀ ਨਾ। ਤੇ ਮੈਂ ਸਿੱਧਾ ਸਰੈਂਡਰ ਕਰੂੰ, ਉਹ ਤੋਂ ਬਾਅਦ ਭੱਜਦਾ ਨਹੀਂ, ਸਿੱਧਾ ਥਾਣੇ ਜਾ ਕੇ ਸਰੈਂਡਰ ਕਰੂੰ ਵੀ ਲਓ ਜੀ, ਸੋਥੋਂ ਨਹੀਂ ਚੱਕੇ ਗਏ, ਆਪਾਂ ਚੱਕਦੇ। ਆ ਜਾਓ, ਆਹ ਲਓ, ਆਹ ਲਓ, ਆਹ ਸੰਦ, ਆਹ ਚੱਕੋ ਸਾਰਾ ਕੁਛ। ਠੀਕ ਹੈ ਨਾ, ਆਪਾਂ ਭੱਜਣ ਵਾਲੇ ਜੋ ਨਹੀਂ ਹੈਗੇ ਵੀ ਲੋਕ ਕ੍ਰਾਈਮ ਕਰਕੇ ਭਗੌੜੇ ਹੋ ਜਾਂਦੇ ਆ। ਨਾ, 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 ਇਹ ਤਾਂ ਗੱਲ ਹੀ ਨਹੀਂ। ਮੇਰੀ ਵੀਡੀਓ ਦੇ ਵਿੱਚ ਮੈਂ ਕਹਿ ਰਿਹਾ ਵੀ ਨਹੀਂ, ਇਹ ਤਾਂ ਗੱਲ ਹੀ ਨਹੀਂ ਭੱਜਣ ਵਾਲੀ। ਜਦੋਂ ਆਪਣੇ ਨਾਲ ਨਹੀਂ ਉਹ ਕਰ ਰਹੇ, ਕਈ ਮੋਹਤਬਾਰ ਬੰਦਿਆਂ ਨੇ ਫੋਨ ਕੀਤੇ ਆ। ਨਵੇਂ ਪਿੰਡ ਤੋਂ ਮੇਰੇ ਕੋਲ ਫੋਨ ਆਇਆ, ਉਹ ਕਹਿੰਦਾ ਉਹ ਬੰਦਾ ਨਰਮ ਆ ਯਾਰ, ਮੈਂ ਫੋਨ ਕਰਦਾ, ਐਵੇਂ ਕੁੱਟਿਓ ਨਾ। ਮੇਰੇ ਕੋਲੇ WhatsApp 'ਤੇ ਮੈਸੇਜ ਆ ਗਏ ਵੀ ਤੂੰ ਥੱਪੜੇ ਕਿਉਂ ਨਹੀਂ ਲਾਏ ਉੱਥੇ ਮੌਕੇ 'ਤੇ, ਜਦੋਂ ਤੇਰੇ ਨਾਲ ਹੈਗੇ ਹਾਂ ਅਸੀਂ, ਨਾਲ ਅਸੀਂ ਹੈਗੇ ਹਾਂ, ਤੂੰ ਮੌਕੇ 'ਤੇ ਥੱਪੜੇ ਕਿਉਂ ਨਹੀਂ ਲਾਏ? ਜੀਜੀਐਸ ਕਾਲਜ 'ਚੋਂ ਮੈਸੇਜ ਆਏ ਮੇਰੇ ਕੋਲੇ ਵੀ ਤੂੰ ਸਾਨੂੰ ਬੁਲਾ ਲੈਂਦਾ। ਮੈਂ ਕਿਹਾ ਨਹੀਂ, ਆਪਾਂ ਕਾਨੂੰਨ ਦੇ ਹਿਸਾਬ 'ਤੇ ਚੱਲਣਾ, ਠੀਕ ਹੈ ਨਾ।
ਅਤੇ ਮੈਂ ਪੁਲਿਸ ਨੂੰ ਵੀ ਕਹਿਣਾ ਵੀ ਮੌਕੇ 'ਤੇ ਇਹਦੀ ਆਰਸੀ ਦੀ, ਮੋਟਰਸਾਈਕਲ ਮੰਗਵਾ ਕੇ ਆਰਸੀ ਅਤੇ ਲਾਇਸੈਂਸ ਦੋਨੇ ਚੀਜ਼ਾਂ ਚੈੱਕ ਕੀਤੀਆਂ ਜਾਣ ਵੀ ਆਰਸੀ ਇਹਦੇ ਨਾਂ ਕਿ ਕਾਪੀ ਹੈ ਨਹੀਂ ਮੋਟਰਸਾਈਕਲ ਚੋਰੀ ਚੋਰੀ ਦਾ, ਤਾਂ ਹੀ ਘਰੇ ਲੈ ਗਏ ਸੀ ਵੀ ਨੰਬਰ ਨਾ ਨੋਟ ਕਰ ਲਏ, ਠੀਕ ਹੈ ਨਾ। ਹੀਰੋ ਹਾਂਡਾ ਮੋਟਰਸਾਈਕਲ ਆ, ਲਾਲ ਰੰਗ ਦਾ, ਲਾਲ ਰੰਗ ਦਾ ਫਿਟੀ ਪਿਆ ਉਹਦਾ, 5000 ਦਾ ਮੋਟਰਸਾਈਕਲ ਆ ਉਹ ਸਾਰਾ, ਠੀਕ ਹੈ ਨਾ। ਅਤੇ ਨੁਕਸਾਨ ਵੀ ਮੇਰਾ 5000 ਦੀ ਆ, ਮੇਰੇ ਨੁਕਸਾਨ ਦੀ ਭਰਪਾਈ ਕਰ ਦੇਣ, ਠੀਕ ਹੈ ਨਾ। ਮੈਂ ਤਾਂ ਇਹਦੇ 'ਚ ਬਿਹਤਰ ਸਮਝਦਾ। ਅਤੇ ਜੇ ਇਹਨਾਂ ਨੇ ਉਹੀ ਬੈਲੀਆਂ ਨਾਲ ਗੱਲਾਂ ਕਰਨੀਆਂ ਵੀ ਸਾਡੇ ਨਾਲ ਆ, ਨਾਲ ਨੂਲ ਕੋਈ ਨਹੀਂ ਕਿਸੇ ਦੇ ਹੁੰਦਾ, ਸਭ ਭਰਮ ਹੁੰਦੇ ਆ ਇਹ ਵੀ ਨਾਲ ਹੁੰਦਾ ਕੌਣ ਕਿਸੇ ਦੇ, ਨਾਲ ਕੋਈ ਨਹੀਂ ਕਿਸੇ ਦੇ ਹੁੰਦਾ, ਠੀਕ ਹੈ ਨਾ। ਆਪਦੇ ਦਮ 'ਤੇ ਆਪ ਨੂੰ ਝੱਲਣੀਆਂ ਪੈਂਦੀਆਂ। ਦੇਖਿਆ ਮੈਂ, ਮੇਰਾ ਐਕਸੀਡੈਂਟ ਵੀ ਹੋਇਆ 3 ਸਾਲ ਪਹਿਲਾਂ, ਮੈਂ ਉਦੋਂ ਵੀ ਦੇਖਿਆ ਵੀ ਰਿਸ਼ਤੇਦਾਰ ਵੀ ਭੱਜ ਜਾਂਦੇ ਆ, ਇੱਥੇ ਪੈਸਾ ਦੇਖਿਆ ਜਾਂਦਾ, ਠੀਕ ਹੈ ਨਾ। ਵੱਡੇ ਵੱਡੇ ਭੱਜ ਜਾਂਦੇ ਆ ਮੈਦਾਨ ਛੱਡ ਕੇ, ਭਜਾਏ ਵੀ ਆ, ਇਹ ਵੀ ਨਹੀਂ ਵੀ ਨਾ ਭਜਾਏ ਹੋਣ, ਭਜਾ ਤਸੱਲੀ ਕਰਵਾਈ ਆ ਪੂਰੀ, ਜਮਾਂ ਰਿੰਗ ਪਿਸਟਨ ਬਾਲ ਪਾ ਕੇ ਸਾਰਾ ਇੰਜਣ ਬੰਨ੍ਹਿਆ ਜਮਾਂ। 5 ਸਾਲ ਨਹੀਂ ਮਰਦਾ ਜਮਾਂ, ਆਵਾਜ਼ ਹੀ ਨਹੀਂ ਕਰਦਾ, ਟਿਕ ਟਿਕ ਦੀ ਆਵਾਜ਼ ਹੀ ਨਹੀਂ ਆਉਂਦੀ ਜਮਾਂ, ਠੀਕ ਆ। ਮਜੀਠੀਏ ਦਾ ਵਾਂਗੂ ਚੀਕਾਂ ਨਿਕਲਣਗੀਆਂ, ਚੀਕਾਂ ਮਾਰੋਗੇ, ਚੀਕਾਂ ਐਵੇਂ ਚੀਂ ਚੀਂ, ਠੀਕ ਹੈ ਨਾ। ਹੁਣ ਵਗ ਜਾਓ ਥਾਣੇ, ਪੱਪੀ ਨੂੰ ਲੈ ਜਾਓ ਨਾਲ, ਵਗ ਜਾਓ ਥਾਣੇ, ਠੀਕ ਹੈ ਨਾ। ਸਾਨੂੰ ਬੁਲਾ ਲਿਓ ਉੱਥੇ, ਅਸੀਂ ਦੱਸਾਂਗੇ SHO ਸਾਹਿਬ ਦੇ ਮੂੰਹ 'ਤੇ, ਡਿਪਟੀ ਸਾਹਿਬ ਦੇ ਮੂੰਹ 'ਤੇ ਵੀ ਆਹ ਗੱਲਾਂ ਕਹੀਆਂ ਸੀ। ਉੱਥੇ ਮੈਂ ਗੁਟਕਾ ਸਾਹਿਬ ਲਿਆਉਂਗਾ, ਕੋਈ ਗੱਲ ਨਹੀਂ, ਜਿਹਦੀ ਗਲਤੀ ਹੋਈ ਉਹ ਹੱਥ ਧਰ ਦੂਗਾ, ਕੋਈ ਗੱਲ ਨਹੀਂ, ਮੈਂ ਗੁਟਕਾ ਸਾਹਿਬ ਲੈ ਕੇ ਆਊਂ ਆਪਦੇ ਨਾਲ, ਠੀਕ ਹੈ ਨਾ। ਆਪਦੇ ਨਾਲ ਮੇਰੀ ਮਾਤਾ ਦਾ ਅੰਮ੍ਰਿਤ ਛਕਿਆ, ਉਹ ਲੈ ਕੇ ਆਊਗੀ ਨਾਲ, ਉਹਦੇ ਨਾਲ ਦੀ ਬਿੱਲ ਆ 44,000 ਦਾ, ਉਹ ਫਿਕਰ ਕਰੀ ਜਾਂਦੇ। ਜੇ ਉਹਨੂੰ ਕੁਛ ਵੀ ਹੋ ਗਿਆ ਜ਼ਿੰਮੇਦਾਰ ਇਹ ਆ, ਪੰਜ ਬੰਦੇ, ਪੱਪੀ ਭਾਊ ਤੋਂ ਅਗਲਾ ਬੋਬੀ, ਬੋਬੀ ਜਿਹੜਾ ਹੈਂਡੀਕੈਪਟ ਆ, ਉਹ ਪੰਜ ਜਣੇ। ਬਾਕੀ ਬੋਲਦੇ ਤਾਂ ਹੋਰ ਵੀ ਸੀ ਉੱਥੇ, ਅਤੇ ਆਪਣੇ ਕੋਲ ਵੱਡੀ ਵੀਡੀਓ ਪਈ ਆ ਉਹਦੇ 'ਚ, ਠੀਕ ਹੈ ਨਾ। ਵੱਡੀ ਵੀਡੀਓ ਉਹ WhatsApp 'ਤੇ ਜਾ ਨਹੀਂ ਸਕਦੀ, ਮੈਂ ਦਿਖਾ ਸਕਦਾ, ਮੇਰੇ ਕੋਲ ਆ ਕੇ ਲੈ ਜਾਓ, WhatsApp 'ਤੇ ਪੈਂਦੀ ਨਹੀਂ। ਵੱਡੀ ਵੀਡੀਓ ਪਈ ਆ ਮੇਰੇ ਕੋਲ, 15 ਪਤਾ ਨਹੀਂ 18 ਮਿੰਟਾਂ ਦੀ ਆ ਉਹ, ਜਿਹਦੇ 'ਚ ਪੱਪੀ ਭਾਊ ਵੀ ਕਹੀ ਜਾਂਦਾ ਜਾਂ ਥਾਣੇ ਵਗ ਜਾਓ, ਜਿਹੜਾ ਕੋਈ ਮਰਜ਼ੀ ਕਰ ਲਓ, ਠੀਕ ਹੈ ਨਾ। 300 ਰੁਪਈਆ ਮੈਂ ਉਹਨੂੰ ਪੱਪੀ ਭਾਊ ਨੂੰ ਫੜਾਤਾ, ਮੈਂ ਕਿਹਾ ਚੱਕ, ਮੈਂ ਤਾਂ ਰੁਪਈਆ ਵੀ ਨਹੀਂ ਲੈਣਾ, ਏਜੰਸੀ ਜਾਓ, ਜਿੰਨਾ ਬਿੱਲ ਬਣਦਾ ਉਨਾ ਬਿੱਲ ਪੇ ਕਰ ਦਿਓ ਬਸ। ਮੇਰੇ ਕਿੰਨੋਂ 2000 ਬਣਦਾ, ਮੇਰੇ ਕਿੰਨੋਂ 20,000 ਬਣਦਾ। ਇੱਕ ਮਿੰਟ ਵੀਰੇ, ਫੋਨ ਆਇਆ। ਅਤੇ।